guru wa guru ਵਾਹ ਗੁਰੂ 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 ਸਿਮਰਨ ਜਦੋਂ ਕੋਸ਼ਿਸ਼ ਕਰਨੀ ਸਵੇਰੇ ਉੱਠਦੇ ਗੁਰਸਾਤ ਗੁਰੂ ਕਾ ਜੋ ਸਿੱਖ ਆਖਾਏ ਸੋ ਭਲਕੇ ਉੱਠ ਸਿਮਰਨ ਕਰ ਲੋਗੇ 10 ਮਿੰਟ ਸਵੇਰੇ ਅੱਧਾ ਘੰਟਾ ਲਾ ਲੋਗੇ ਨਾ ਉੱਠਣ ਤੋਂ ਪਹਿਲਾਂ ਆ ਪੌਣ ਸਮ ਰਹੇਗੀ ਤੇ ਸਾਰਾ ਦਿਨ ਸ਼ਬਦ ਦਾ ਰੱਖਿਆ ਚੱਕਰ ਬਣਿਆ ਰਹੇਗਾ ਜੇ ਕੋ ਤੁਹਾਨੂੰ ਮਾੜਾ ਸ਼ਬਦ ਵੀ ਬੋਲੇਗਾ ਤੁਸੀਂ ਕੁਝ ਦੇਖੋਗੇ ਤੁਹਾਡੇ ਮਨ ਤੇ ਅਸਰ ਨਹੀਂ ਹੋਏਗਾ ਮਨ ਸੁਖ ਵਿੱਚ ਆਨੰਦ ਵਿੱਚ ਰਹੇਗਾ। ਔਰ ਰਾਤ ਨੂੰ ਸੌਣ ਲੱਗਿਆ ਸਿਮਰਨ ਕਰਕੇ ਸੌ ਤੇ ਮਨ ਜਿਹੜਾ ਹੈ ਛੇਤੀ ਨੀਂਦ ਆਵੇਗੀ। ਜਿਹੜੇ ਜਿਹਾ ਕਈਆਂ ਨੂੰ ਨੀਂਦ ਨਹੀਂ ਆਉਂਦੀ ਘੰਟਾ ਘੰਟਾ ਲਤਾਂ ਮਾਰਦੇ ਰਹਿੰਦੇ ਨੇ ਤੁਸੀਂ 10 ਮਿੰਟ ਸਿਮਰਨ ਕਰੋ ਐਸੇ ਨੀਂਦ ਆ ਜਾਏਗੀ ਉਸੇ। ਬਿਨਾ ਗੋਲੀ ਖਾਣ ਤੋਂ ਬਿਨਾ ਕੋਈ ਦਵਾਈ ਲੈਣ ਤੋਂ ਮਨ ਕਹਿੰਦੇ ਸਹਿਜੇ ਜਾਗੇ ਸਹਿਜੇ ਸੋਵੇ। ਗੁਰਮੁਖ ਅਣ ਦੇਣਾ ਉਸਤਤ ਹੋਵੇ ਕਿਉਂਕਿ ਸਾਡੇ ਵਿਚਾਰ ਹੀ ਵੱਧ ਜਾਂਦੇ ਨੇ ਕਲੇਸ਼ ਅੰਦਰ ਫੁਰਨੇ ਵੱਧ ਜਾਂਦੇ ਨੇ ਉਹ ਸਾਡੇ ਮਨ ਨੂੰ ਸਹਜ ਘਰ ਵਿੱਚ ਨਿਜ ਘਰ ਦੇ ਵਿੱਚ ਜਾਣ ਨਹੀਂ ਦਿੰਦੇ ਇਹ ਗੁਰੂ ਨਾਨਕ ਦੇਵ ਜੀ ਨੇ 500 ਸਾਲ ਪਹਿਲਾਂ ਹੀ ਮੈਡੀਟੇਸ਼ਨ ਦੱਸਿਆ ਹੋਇਆ ਸੀ ਜੋ ਅੱਜ ਅਸੀਂ ਥੋੜਾ ਜਿਹਾ ਸਮਝਣਾ ਸ਼ੁਰੂ ਕੀਤਾ ਕਿ ਆਪਣੇ ਮਨ ਨੂੰ ਠੀਕ ਕਰੋ ਇਥੇ ਉਹ ਬਾਦਸ਼ਾਹ ਨੇ ਫਿਰ ਜਦੋਂ ਇਹ ਭੇਦ ਦਿੱਤਾ ਕਿ ਇਹ ਵੈਦ ਗਾੜੀ ਗੱਲ ਸੁਣਾਏਗਾ ਤੇ ਵੈਦ ਨੇ ਵੀ ਉਹ ਗੱਲ ਨੂੰ ਜਿਆਦਾ ਅੱਗੇ ਨਹੀਂ ਤੋਰਿਆ ਉੱਥੇ ਹੀ ਠੱਪ ਕਰ ਦਿੱਤਾ ਸਮਾਂ ਲੰਘਦਾ ਗਿਆ ਹੁਣ ਐਸੀ ਅਵਸਥਾ ਦੇ ਵਿੱਚ ਗੁਰੂ ਪਾਤਸ਼ਾਹ ਨੂੰ ਮਾਤਾ ਪਿਤਾ ਨੇ ਕਈਆਂ ਹੋਰਨਾਂ ਕਾਰਜਾਂ ਤੇ ਲਾਇਆ ਵੀ ਇਹ ਪੜਿਆ ਤਾਂ ਹੈ ਨਹੀਂ ਕਿ ਹੁਣ ਕੋਈ ਡੇਰੀ ਫਾਰਮ ਖੋਲ੍ਹ ਲੀਏ ਕੋਈ ਘਰ ਦੇ ਵਿੱਚ ਕੋਈ ਮੱਝਾਂ ਦਾ ਡੰਗਰਾ ਦਾ ਕੰਮ ਖੋਲ੍ਹਿਆ ਆਪਾਂ ਦੇਖਦੇ ਹਾਂ ਉੱਥੇ ਵੀ ਪਾਸ਼ਾ ਜਿਹੜੇ ਸੀ ਉਹ ਲਿਵ ਲਾ ਕੇ ਬੈਠੇ ਹੁਣ ਵਿਚਾਰ ਹੋਏ ਕਿ ਇਹਨਾਂ ਨੂੰ ਘਰ ਵਿੱਚ ਕੋਈ ਦੁਕਾਨ ਪਾ ਦਿੰਦੇ ਹਾਂ ਤੇ ਘਰ ਦੇ ਨਾਲ ਲੱਗਦਾ ਖੇਤ ਸੀ ਪਿੰਡ ਦੀ ਨਿਆਈ ਬਾਲਾ ਪਰਿਵਾਰ ਹੁੰਦਾ ਸੀ ਸੰਦੂਪ ਪਰਿਵਾਰ ਉਹਨਾਂ ਦੇ ਖੇਤ ਪਿੰਡ ਦੀ ਨਿਆਈ ਸੀ ਉਹਨਾਂ ਨਾਲ ਗੱਲਬਾਤ ਕੀਤੀ ਜੱਟਾਂ ਦੀ ਗੱਲਬਾਤ ਹੁੰਦੀ ਹੈ ਪਟਵਾਰੀਆਂ ਦੇ ਨਾਲ ਖੁੱਲੀ ਗੱਲਬਾਤ ਹੁੰਦੀ ਹੈ ਪਟਵਾਰੀ ਨੇ ਕਿਹਾ ਉਹਨਾਂ ਨੇ ਮੰਨ ਲਿਆ ਕਿ ਚਲੋ ਬੇਟੇ ਨੂੰ ਦੁਕਾਨ ਪਾ ਦਿਓ ਤੇ ਉਹਨਾਂ ਦਾ ਬੱਚਾ ਸੀ ਬਾਲਾ ਬਾਲਾ ਵੱਡਾ ਸੀ ਗੁਰੂ ਨਾਨਕ ਦੇਵ ਜੀ ਨਾਲੋਂ ਉਹਨੂੰ ਨਾਲ ਭੇਜਿਆ ਭੀ ਜਾਓ ਚੂੜਕਾਣਾ ਸ਼ਹਿਰ ਪੈਂਦਾ ਸੀਗਾ ਭੀ ਜਾ ਕੇ ਤੇ ਸੌਦਾ ਲਿਆਓ ਪਰਚੂਨ ਲਿਆਓ ਤੇ ਇਹਨੂੰ ਦੁਕਾਨ ਪਾ ਦਿਓ ਕਿ ਆਪੇ ਦੁਕਾਨ ਤੇ ਬੈਠਾ ਰਿਆ ਕਰੇਗਾ। ਉਹਨ ਗੁਰੂ ਨਾਨਕ ਪਾਤਸ਼ਾਹ ਨੂੰ ਨਾਲ ਭੇਜਿਆ ਤੇ ਜੰਗਲ ਪੈਂਦਾ ਸੀ ਤੇ ਅਗਲੇ ਪਾਸੇ ਸ਼ਹਿਰ ਸੀ ਉਥੋਂ ਲੈ ਕੇ ਰਸਤਾ ਵਾਪਸ ਆ ਰਹੇ ਸੀ। ਤੇ ਉਹਨਾਂ ਦਿਨਾਂ ਦੇ ਵਿੱਚ ਜਿਹੜੇ ਸੰਤ ਮੰਡਲੀ ਹੁੰਦੀ ਸੀ ਐਤਰਾ ਟੋਲੀਆਂ ਬਣ ਕੇ ਚੱਲਦੇ ਹੁੰਦੇ ਸੀ। 10-10 20-20 ਸੰਤ ਮੰਡਲੀ ਪਿੰਡਾਂ ਦੇ ਵਿੱਚ ਜਾਂਦੇ ਹੁੰਦੇ ਸੀ ਮੰਗਣ ਵਾਸਤੇ। ਜਦੋਂ ਮਾਰੇ ਵਾਪਸ ਆ ਰਹੇ ਤੇ ਉਹਨਾਂ ਨੂੰ ਸੰਤ ਮੰਡਲੀ ਮਿਲ ਗਈ ਉੱਥੇ ਜੰਗਲ ਵਿੱਚ ਬੈਠੇ ਹੋਏ। ਉਹਨਾਂ ਜਦੋਂ ਉਹ ਉੱਥੇ ਦੇਖਿਆ ਮਾਰੇ ਨੇ ਕਿ ਆ ਪੀਏ ਤਾਂ ਫਿਰਦੇ ਤੁਰਦੇ ਰਹਿੰਦੇ ਨੇ ਇਹਨਾਂ ਨਾਲ ਗੱਲ ਕਰੀਏ। ਇਹ ਪਰਮਾਤਮਾ ਦੀ ਗੱਲ ਅੱਗੇ ਫਿਲਾ ਸਕਦੇ ਨੇ। ਇਹ ਵੱਖ-ਵੱਖ ਪਿੰਡਾਂ ਵਿੱਚ ਜਾਂਦੇ ਨੇ। ਤਾਂਦੇ ਚਲੋ ਇਹਨਾਂ ਨਾਲ ਗੱਲ ਕਰੋ। ਉਹ ਉੱਥੇ ਸੰਤ ਮੰਡਲੀ ਦੇ ਨਾਲ ਬਹਿ ਕੇ ਜਦੋਂ ਗੱਲ ਕਰਨ ਲੱਗੇ ਕਿ ਤੁਸੀਂ ਕੌਣ ਹੋ? ਉਹਾਂਦੇ ਅਸੀਂ ਸੰਤਾਂ ਕਿ ਮਹਾਰਾਜ ਜੀ ਨੇ ਅਸੀਂ ਤੁਹਾਡੇ ਨਾਲ ਵਿਚਾਰ ਕਰਨੀ ਹੈ ਉਹ ਆਂਦੇ ਵੀ ਵਿਚਾਰ ਬਾਅਦ ਵਿੱਚ ਕਰਿਓ ਪਹਿਲਾਂ ਸਾਨੂੰ ਭੁੱਖ ਲੱਗੀ ਆ ਸਾਨੂੰ ਰੋਟੀਆਂ ਖਾਓ ਤੇ ਮਹਾਰਾਜ ਜੀ ਕਹਿਣ ਲੱਗੇ ਵੀ ਜੇ ਤੁਸੀਂ ਸੰਤ ਜੇ ਤੇ ਸੰਤ ਦੀ ਖਰਾਕ ਤੇ ਅੰਮ੍ਰਿਤ ਰਸ ਹੁੰਦਾ ਆ ਮਨ ਦੀ ਖਰਾਕ ਤੇ ਤੁਸੀਂ ਅੰਮ੍ਰਿਤ ਰਸ ਨਹੀਂ ਪੀਂਦੇ ਉਹ ਆਂਦੇ ਵੀ ਸਾਨੂੰ ਅੰਮ੍ਰਿਤ ਰਸ ਦਾ ਤੇ ਪਤਾ ਨਹੀਂ ਸਾਡਾ ਜਿਹੜਾ ਮੁਖੀ ਆ ਉਹਨੂੰ ਪੁੱਛ ਲਓ ਉਹਦੇ ਕੋਲ ਲੈ ਕੇ ਬੈਠ ਕੇ ਵਿਚਾਰ ਹੋਣ ਲੱਗੇ ਤਾਂ ਮਾਰੇ ਜੀ ਕਹਿਣ ਲੱਗੇ ਵੀ ਤੁਸੀਂ ਆਪਣੇ ਆਪ ਨੂੰ ਸੰਤ ਆਖਦੇ ਹੋ ਕਹਿੰਦੇ ਹਾਂ ਸੰਤ ਮੰਡਲੀ ਅਸੀਂ ਤੇ ਮਰ ਕਹਿੰਦੇ ਸੰਤ ਜਿਹੜਾ ਹੁੰਦਾ ਸਾਡਾ ਮਨ ਹੁੰਦਾ ਹੈ ਤੇ ਮਨ ਸੰਤ ਕਦੋਂ ਬਣਦਾ ਹੈ ਤਹਿ ਗੀਤ ਨਾਦ ਅਖਾਰੇ ਸੋਗਾ ਉਹ ਸੰਤ ਕਰੇ ਨਰੰਗਾ ਜਿੱਥੇ ਅਨਹਦ ਸ਼ਬਦ ਚੱਲਦਾ ਜਦੋਂ ਉੱਥੇ ਸੁਰਤ ਜੁੜ ਗਈ ਮਨ ਸੰਤੋਜ ਜਾਂਦਾ ਹੈ ਤੇ ਜਿਹੜਾ ਸੰਤ ਹੈ ਉਹਦੀ ਖਰਾਕ ਅੰਮ੍ਰਿਤ ਰਸ ਹੁੰਦਾ ਹੈ ਭਗਤਾਂ ਦਾ ਭੋਜਨ ਹਰ ਨਾਮ ਨਰਿੰਜਣ ਪੈਨਣ ਭਗਤ ਵੜਿਆਈ ਨਿਜ ਘਰ ਵਾਸਾ ਸਦਾ ਹਰ ਸੇਵਨ ਹਰ ਦਰ ਸੋਪਾ ਪਾਈ ਕਿ ਤੂੰ ਜੀ ਉੱਥੇ ਅੰਮ੍ਰਿਤ ਨਹੀਂ ਪੀਂਦੇ ਅੰਮ੍ਰਿਤ ਕੇਵੇ ਪੀਂਦੇ ਜੇ ਤੁਸੀਂ ਉਹਦੇ ਸਾਨੂੰ ਤਾਂ ਪਤਾ ਨਹੀਂ ਉਥੇ ਜੋ ਮਾਰੇ ਨੇ ਉਹਨਾਂ ਨਾਲ ਗੱਲਬਾਤ ਕੀਤੀ ਉਹ ਵੀ ਬਾਣੀ ਵਿੱਚ ਦਰਜ ਹੋ ਗਈ ਮਰ ਕੇ ਜਿਹੜੀ ਤੁਸੀਂ ਖਾਾਕ ਮੰਗਦੇ ਉਹ ਸਰੀਰ ਦੀ ਖਾਾਕ ਹੈ ਪਰ ਮਨ ਸੰਤ ਬਣਦਾ ਸੰਤ ਦੀ ਖਾਾਕ ਅੰਮ੍ਰਿਤ ਰਸ ਹੈ ਪਰਮਾਤਮਾ ਨੇ 84 ਲੱਖ ਜੂਨ ਬਣਾਈਆਂ ਤੇ ਸਾਰਿਆਂ ਦੀ ਖਾਾਕ ਵੱਖਰੀ ਵੱਖਰੀ ਹੈ ਹੁਣ ਜੋ ਗੁਰੂ ਨਾਨਕ ਦੇਵ ਜੀ ਨੇ ਉਥੇ ਕਿਹਾ ਉਹ ਬਾਣੀ ਵਿੱਚ ਦਰਜ ਹੈ ਤੇ ਉਹ ਕਹਿ ਲਗੇ ਸਾਨੂੰ ਤੁਸੀਂ ਦੱਸੋ ਤੇ ਗੁਰੂ ਨਾਨਕ ਦੇਵ ਜੀ ਕਹਣ ਲੱਗੇ ਆਂਦੇ ਇੱਕ ਮਾਸ ਹਾਰੀ ਇੱਕ ਤ੍ਰਿੰਨ ਖਾਏ ਇੱਕ ਨਾ ਸ਼ੱਤੀ ਅਮਰਤ ਪਾਏ ਇੱਕ ਮਿੱਟੀਆ ਮੈਂ ਮਿੱਟੀਆ ਖਾਏ ਇੱਕ ਪੌਣ ਹਾਰੀ ਪੌਣ ਸਮਾਰ ਇੱਕ ਨਿਰੰਕਾਰੀ ਨਾਮ ਆਹਾਰ ਆਂਦੇ ਇੱਕ ਜੀਵ ਇਹੋ ਜਿਹੇ ਨੇ ਸੱਪ ਨੇ ਗਢੋਏ ਨੇ ਉਹ ਮਿੱਟੀ ਖਾਂਦੇ ਨੇ ਇਨਸਾਨ 36 ਪ੍ਰਕਾਰ ਦੇ ਭੋਜਨ ਖਾਂਦਾ ਹੈ। ਕਈ ਇਹੋ ਜਿਹੇ ਮਾਸ ਹੀ ਖਾਂਦੇ ਨੇ, ਕਈ ਕਾਫੂਸ ਖਾਂਦੇ ਨੇ। ਕਈ ਜਿਹੜੇ ਬ੍ਰੇਤ ਨੇ ਉਹ ਪੌਣ ਵਿੱਚੋਂ ਖਰਾਕ ਲੈਂਦੇ ਨੇ। ਪਰ ਜਿਹੜਾ ਸਾਡਾ ਮਨ ਹੈ ਉਹਦੀ ਖਰਾਕ ਅੰਮ੍ਰਿਤ ਰਸ ਹੈ। ਤੇ ਤੁਸੀਂ ਅੰਮ੍ਰਿਤ ਨਹੀਂ ਪੀਂਦੇ। ਤੁਸੀਂ ਆ ਖਰਾਕ ਕਿਵੇਂ ਲੈਂਦੇ ਦੇ ਤੁਸੀਂ ਕਿਰਤ ਵੀ ਨਹੀਂ ਕਰਦੇ। ਉਹ ਫਿਰ ਦੱਸਣ ਲੱਗੇ ਕਹਿੰਦੇ ਸਾਨੂੰ ਇਹਦਾ ਤੇ ਪਤਾ ਨਹੀਂ। ਅਸੀਂ ਪਿੰਡਾਂ ਵਿੱਚ ਜਾਣੇ ਆ। ਤੇ ਪਿੰਡਾਂ ਦੇ ਜਿਹੜੇ ਥੇ ਹੁੰਦੇ ਨੇ ਨਾ ਉਦੋਂ ਥੇ بڑے ਹੁੰਦੇ ਸੀ ਹੁਣ ਤਾਂ ਪੱਧਰੀਆਂ ਕਰਕੇ ਜ਼ਮੀਨਾਂ ਬਣਾ ਲਈਆਂ ਆਂਦੇ ਸੀ ਪਿੰਡ ਦੇ ਬਾਰ-ਬਾਰ ਕਿਸੇ ਥੇ ਤੇ ਬਹਿ ਜਾਂਦੇ ਆ ਤੇ ਉੱਚੀ-ਉੱਚੀ ਜਿਸ ਤਰ੍ਹਾਂ ਉਹ ਪਿੱਛੇ ਚਮਟੇ ਲੈ ਕੇ ਕਹਿੰਦੇ ਉੱਚੀ-ਉੱਚੀ ਅਸੀਂ ਗਾਉਨੇ ਆ ਉਹਨੂੰ ਕਹਿੰਦੇ ਜੱਲਲੀ ਪਾਉਣੀ ਅਸੀਂ ਜੱਲਲੀ ਪਾਉਨੇ ਆ ਤੇ ਜਦੋਂ ਜੱਲਲੀ ਪਾਉਨੇ ਆ ਉੱਚੀ-ਉੱਚੀ ਚਮਟਿਆਂ ਦੇ ਨਾਲ ਅਸੀਂ ਉੱਥੇ ਗਾਉਨੇ ਆ ਤੇ ਪਿੰਡ ਦੇ ਲੋਕ ਸਾਡੀਆਂ ਆਵਾਜ਼ ਨੂੰ ਸੁਣ ਕੇ ਕੋਈ ਚੌਲ ਬਣਾ ਕੇ ਲਿਆਉਂਦਾ ਕੋਈ ਰੋਟੀਆਂ ਪਕਾ ਕੇ ਲਿਆਉਂਦਾ ਅਸੀਂ ਦੋ ਦਿਨ ਰਹਿੰਦੇ ਆ ਖਾਂਦੇ ਆ ਤੇ ਫਿਰ ਅਗਲੇ ਪਿੰਡ ਚੱਲ ਜਾਂਦੇ ਆ ਆ ਜੰਗਲੀ ਬੜਾ ਲੰਮਾ ਆ ਗਿਆ ਰਾਜ ਪਿੰਡ ਹੀ ਨਹੀਂ ਆਇਆ ਤੇ ਸਾਨੂੰ ਭੁੱਖ ਲੱਗੀ ਤੇ ਮਹਾਰਾਜ ਹਾਸਪੇ ਮਾਰੇ ਕਹਿ ਲਗੇ ਤੁਸੀਂ ਤਾਂ ਰੋਟੀਆਂ ਦੀ ਖਾਤਰ ਤੁਰ ਹੀ ਫਿਰਦੇ ਜੇ ਵਾਇਣ ਚੇਲੇ ਨੱਚਣ ਗੋਰ ਪੈਰ ਹਲਾਉਣ ਫੇਰਨ ਸਿਰ ਉਗਗੁਰ ਆਵਾ ਝਾਟੇ ਪਾਏ ਵੇਖੇ ਲੋਗ ਹਸੇ ਕਰ ਜਾਏ ਰੋਟੀਆਂ ਕਾਰਨ ਪੂਰੇ ਤਾਲ ਆਪ ਪਿਛਾੜੇ ਧਰਤੀ ਨਾਲ ਅਨੇ ਤੁਸੀਂ ਤਾਂ ਰੋਟੀਆਂ ਦੀ ਖਾਤਰ ਤੁਰੇ ਫਿਰਦੇ ਜੇ ਤੁਹਾਨੂੰ ਤੇ ਆਪਣੇ ਆਪ ਦਾ ਹੀ ਨਹੀਂ ਪਤਾ ਉਹਨਾਂ ਦਾ ਕਿਸਾ ਨੂੰ ਤਾਂ ਪਤਾ ਨਹੀਂ ਉਦੋਂ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਤੇ ਦਇਆ ਕਰਕੇ ਉਹਨਾਂ ਨੂੰ ਚਰਨ ਪਾਉ ਦਿੱਤੀ ਚਰਨ ਪਾਉ ਲਉਂਦੇ ਸੀ ਜਿਹੜਾ ਆਪਣੇ ਅੰਦਰ ਸ਼ਬਦ ਚੱਲਦਾ ਉਸ ਸ਼ਬਦ ਦੇ ਨਾਲ ਉਹ ਮੰਨ ਦੀ ਜਿਹੜੀ ਸੁਰਤ ਸੀ ਉਹਨੂੰ ਜੋੜ ਦਿੰਦੇ ਤੇ ਜਦੋਂ ਸ਼ਬਦ ਨਾਲ ਜੋੜਦੇ ਤੇ ਅੰਦਰੋਂ ਅਮਰਤਰਾ ਸੋਣਾ ਸ਼ੁਰੂ ਹੋ ਜਾਂਦਾ ਤੇ ਜਦੋਂ ਉਹਨਾਂ ਨੂੰ ਸ਼ਬਦ ਨਾਲ ਜੋੜਿਆ ਚਰਨ ਪਾਉ ਦਿੱਤੇ ਅਮਰਤਰਾ ਸਾਇਆ ਤੇ ਗੁਰੂ ਨਾਨਕ ਦੇਵ ਜੀ ਨੇ ਉੱਥੇ ਜਿਹੜਾ ਲੰਗਰ ਲਾਇਆ ਉਹਨੂੰ ਕਹਿੰਦੇ ਲੰਗਰ ਚੱਲੇ ਗੁਰ ਸ਼ਬਦ ਹਰ ਤੋਟ ਨਾ ਆਵੀ ਖਟੀਏ ਉਹਨਾਂ ਨੂੰ ਸ਼ਬਦ ਨਾਲ ਜੋੜਿਆ ਤੇ ਉਹਨਾਂ ਨੂੰ ਕਿਹਾ ਵੀ ਹੁਣ ਸ਼ਬਦ ਨਾਲ ਜੁੜੇ ਰਹੋਗੇ ਇਹ ਤੁਹਾਨੂੰ ਰਸ ਵੀ ਆਈ ਜਾਏਗਾ ਤੁਹਾਨੂੰ ਗਿਆਨ ਵੀ ਆਈ ਜਾਏਗਾ ਤੇ ਪਿੰਡਾਂ ਵਿੱਚ ਜਾਓ ਜੱਲੀ ਪਾਉਣ ਤੋਂ ਪਹਿਲਾਂ ਪ੍ਰਮਾਤਮਾ ਦੀਆਂ ਗੱਲਾਂ ਦੱਸੋ ਲੋਕਾਂ ਨੂੰ ਫਿਰ ਤੁਹਾਨੂੰ ਆਪਣੇ ਆਪ ਕੋਈ ਭੋਜਨ ਵੀ ਦੇ ਦੇਗਾ ਅੱਛੀ ਗੱਲ ਹੈ ਇਹ ਸ਼ਬਦ ਦਾ ਲੰਗਰ ਵਰਤਾਓ ਜਾ ਕੇ ਜਿਸ ਨੂੰ ਮਹਾਰਾਜ ਬਾਣੀ ਚ ਦੱਸਦੇ ਨੇ ਆਂਦੇ ਸ਼ਬਦ ਅਖੁੱਟ ਬਾਬਾ ਨਾਨਕਾ ਖਾਏ ਕਰਕੇ ਧੰਨ ਮਾਲ ਆਂਦੇ ਸ਼ਬਦ ਦਾ ਲੰਗਰ ਲਾਦੇ ਹੋ ਉਥੇ ਪਾਤਸ਼ਾਹ ਨੇ ਸ਼ਬਦ ਦਾ ਭੇਦ ਦਿੱਤਾ ਹੈ ਤੇ ਜਿਹੜਾ ਉਥੇ ਭੋਜਨ ਸੀ ਉਹ ਵੀ ਉਹਨਾਂ ਨੂੰ ਦੇ ਦਿੱਤਾ ਪੀਸ਼ਕੋ ਪਕਾਓ ਤੇ ਸ਼ਗੋ ਕਿਉਂਕਿ ਕੱਚਾ ਪਤਾ ਮਾਲ ਸੀ ਉੱਥੇ ਆਂਦੇ ਸ਼ਗੋ ਤੇ ਜਾ ਕੇ ਸ਼ਬਦ ਦਾ ਲੰਗਰ ਲਾਦੇ ਰਹੇ ਤੇ ਜਿੱਥੇ-ਜਿੱਥੇ ਜਾਓਗੇ ਵਰਤਾਈ ਜਾਓਗੇ ਇਹ ਤੁਹਾਡਾ ਮੁਕੇ ਗਾਨੇ ਵਰਤਾਈ ਜਾਏਗਾ ਉਥੇ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਸ਼ਬਦ ਦੇ ਨਾਲ ਜੋੜਿਆ ਚਰਨਪਾਲ ਦਿੱਤੇ ਉਥੋਂ ਹੀ ਮਰਿਆਦਾ ਸ਼ੁਰੂ ਹੋਈ ਚਰਨਪਾਲ ਦੀ ਜੋ ਗੁਰੂ ਤੇਗ ਬਹਾਦਰ ਸਾਹਿਬ ਤੱਕ ਆਪਾਂ ਨੂੰ ਜੀਵਾਂ ਨੂੰ ਜਿਹੜਾ ਸਰਲ ਵਿੱਚ ਆਉਂਦਾ ਸੀ ਉਹਨੂੰ ਬਖਸ਼ਿਸ਼ ਕਰਦੇ ਨੇ ਇੱਥੇ ਆਇਆ ਪਿਤਾ ਨੇ ਦੇਖਿਆ ਪੀਏ ਜਿਹੜਾ ਬੱਚਾ ਹੈ ਇਹ ਤਾਂ ਕੰਮ ਦਾ ਨਹੀਂ ਨਿਕਲਿਆ ਇਹ ਸਾਰੇ ਰਸਤੇ ਉੱਥੇ ਤੇ ਆਇਆ ਉਹਨਾਂ ਨੂੰ ਹੁਣ ਐਸੀ ਅਵਸਥਾ ਵਿੱਚ ਝੜਕ ਦਿੱਤੀ ਤੁਸੀਂ ਸਾਰਾ ਇਤਿਹਾਸ ਜਾਣਦੇ ਹੋ ਗੱਲਾਂ ਬਾਤਾਂ ਹੋਈਆਂ ਤੇ ਮਾਤਾ ਬੇਬੇ ਨਾਨਕੀ ਜੀ ਉਸ ਨੂੰ ਆਪਣੇ ਨਾਲ ਲੈ ਗਏ ਜਿੱਥੇ ਜਾ ਕੇ ਸultanpur ਲੋ